ਦੀਦੀ, ਤੁਸੀਂ ਝੂਠ ਨਾ ਬੋਲੋ, ਮੈਨੂੰ ਸਾਰਾ ਪਤਾ ਤੁਹਾਡਾ। ਤੁਸੀਂ ਗਵਾਂਢਣ ਨਾਲ ਗੱਲ ਕਰਕੇ ਆਏ ਹੋ। ਉਹ ਦੋਵੇਂ ਜਾਣੀਆਂ ਕਹਿੰਦੀਆਂ ਆਪਾਂ ਨਹੀਂ ਗੱਲ ਕੀਤੀ। ਦੱਸੋ ਫਿਰ ਤੀਜਾ ਬੰਦਾ ਕਿਹੜਾ ਹੋਰ?
ਮੈਨੂੰ ਤੇ ਗਵਾਂਢਣ ਨੇ ਦੱਸਿਆ ਕਿ ਸਿੰਮੀ ਤੁਹਾਡੀ ਅੱਡ ਹੋਣ ਡਈ ਆ। ਮੈਂ ਤੇ ਸੁਣ ਕੇ ਹੈਰਾਨ ਰਹਿ ਗਈ। ਮੈਂ ਹਾਂ ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਜਦੋਂ ਮੈਂ ਆ ਕੇ ਮੰਮੀ ਨੂੰ ਪੁੱਛਿਆ ਨਾ, ਮੰਮੀ ਕਹਿੰਦੇ ਮੈਂ ਨਹੀਂ ਗੱਲ ਕੀਤੀ, ਇਹ ਕਹਿੰਦੀ ਮੈਂ ਨਹੀਂ ਗੱਲ ਕੀਤੀ, ਤੁਸੀਂ ਕਹਿੰਦੇ ਮੈਂ ਨਹੀਂ ਕੀਤੀ, ਫਿਰ ਉਹਨੂੰ ਕਿੱਦਾਂ ਪਤਾ ਲੱਗ ਗਿਆ? ਇਹ ਮਾਣ ਕਰਦੇ ਆ ਮੇਰਾ ਘਰ ਵਾਲਾ ਨੌਕਰੀ ਕਰਦਾ ਵਾ, ਇਸੇ ਗੱਲ ਦਾ ਮਾਣ ਵਾ ਇਹਨੂੰ ਕਿ ਮੇਰੀ ਗੱਲ ਮੰਨ ਹੀ ਲੈਣੀ ਇਹਨਾਂ ਨੇ। ਤਾਂ ਕਰਕੇ ਕਰਦੇ ਆ ਕਿ ਇਹਨਾਂ ਕੋਲ ਚਾਰ ਪੈਸੇ ਜੋ ਹੈਗੇ ਆ, ਤਾਂ ਗੱਲਾਂ ਆਉਂਦੀਆਂ ਸਿੰਮੀ ਭਾਬੀ ਨੂੰ।
ਤੇ ਸੰਦੀਪ, ਸਾਡੇ ਕਿਹੜੇ ਨਹੀਂ ਕਮਾਉਂਦੇ? ਜੇ ਇਹਦੇ ਕੋਲ ਚਾਰ ਪੈਸੇ ਵੱਧ ਆ ਤੇ ਸਾਡੇ ਕੋਲ ਹੈ ਨਹੀਂ? ਅਸੀਂ ਵੀ ਖਾ ਕੇ ਹੀ ਸੌਂਦੇ, ਅਸੀਂ ਭੁੱਖੇ ਤੇ ਨਹੀਂ ਸੌਂਦੇ। ਇਹਨੂੰ ਪਤਾ ਨਹੀਂ ਕਾਹਦਾ ਮਾਣ ਚੜਿਆ। ਮੈਂ ਤੈਨੂੰ ਕਿਹਾ, ਮੈਂ ਕਿਹਾ ਠੰਡੇ ਦਿਮਾਗ ਨਾਲ ਸੋਚ ਲਾ, ਤੂੰ ਹੀ ਪਛਤਾਉਣਾ ਵਾ ਮੁੜ ਕੇ।
ਆਪ ਮਜੇ ਨਾਲ ਤੁਸੀਂ ਇੱਥੇ ਬੈਠੇ ਹੋ ਤੇ ਮੇਰੇ ਦਿਵਾਲੇ ਕਰਾਈਆਂ ਤੁਸੀਂ ਦੋਵੇਂ ਜਾਣੀਆਂ।
ਹਾਏ ਹਾਏ, ਕੀ ਹੋ ਗਿਆ ਸਿੰਮੀ? ਤੂੰ ਤੇ ਬੜੀ ਭੈਣ ਡਈ ਉੱਡ ਕੇ।
ਦੀਦੀ, ਮੈਂ ਉੱਡ ਕੇ ਪੈਣਾ ਵਾ, ਤੁਹਾਨੂੰ ਕੀ ਗੱਲ ਆ? ਜੇ ਮੈਂ ਗੱਲ ਕਹਿ ਹੀ ਦਿੱਤੀ ਵੱਖਰੇ ਹੋਣ ਵਾਲੀ, ਤੁਸੀਂ ਸਾਰੇ ਘਰ 'ਚ ਹੀ ਧਮਾਤੀ ਆ।
ਹਾਏ ਹਾਏ, ਕਿੰਨੂੰ ਧਮਾ ਤੇ ਕਿੰਨੇ ਤੈਨੂੰ ਕਹਿਤਾ ਵਾ?
ਹੁਣ ਤਾਂ ਗਵਾਂਢੀਆਂ ਤੱਕ ਵੀ ਪਤਾ ਲੱਗ ਗਿਆ ਵਾ। ਮੈਨੂੰ ਤਾਂ ਲੱਗਦਾ ਤੁਸੀਂ ਦੱਸ ਕੇ ਆਏ ਹੋਣੇ ਆ।
ਹਾਏ ਹਾਏ ਭੈਣ, ਮੈਂ ਤੇ ਮੈਂ ਤੇ ਘਰੋਂ ਨਿਕਲੀ ਨਹੀਂ, ਮੈਨੂੰ ਤੇ ਪਤਾ ਵੀ ਨਹੀਂ ਕਿਸੇ ਗੱਲ ਦਾ ਕੀ ਗੱਲ ਹੋਈ, ਨਾਲੇ ਮੈਂ ਲੋਕਾਂ ਨੂੰ ਦੱਸਣਾ ਸੀ ਜਾ ਕੇ।
ਮੈਨੂੰ ਸਾਰਾ ਪਤਾ ਦੀਦੀ ਤੁਹਾਡਾ, ਤੁਸੀਂ ਦੱਸ ਕੇ ਆਏ ਹੋਣੇ ਆ। ਸੰਦੀਪ ਕਹਿੰਦੀ ਮੈਂ ਨਹੀਂ ਦੱਸ ਕੇ ਆਈ, ਮੰਮੀ ਕਹਿੰਦੀ ਮੈਂ ਨਹੀਂ ਦੱਸ ਕੇ ਆਈ।
ਤੇ ਮੈਂ ਕਿੱਥੋਂ ਗਈ? ਮੈਂ ਤਾਂ ਘਰੇ ਬੈਠੀ ਉਦੋਂ ਦੀ, ਮੈਂ ਤਾਂ ਗਈ ਵੀ ਨਹੀਂ, ਮੈਂ ਕੱਲ ਹੀ ਦੱਸਣਾ ਸੀ ਉਹਨੂੰ।
ਚੱਲ ਜੇ ਮੈਂ ਗੁੱਸੇ 'ਚ ਕਹਿ ਹੀ ਦਿੱਤਾ ਤੇ ਤੁਹਾਨੂੰ ਕੀ ਲੋੜ ਈ ਮੰਮੀ ਨੂੰ ਦੱਸਣ ਦੀ?
ਮੈਂ ਮੰਮੀ ਨਾਲ ਗੱਲ ਕੀਤੀ ਆ, ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ। ਮੈਨੂੰ ਨਾਲ ਤੇਰਾ ਡਰ ਨਹੀਂ ਪਿਆ, ਮੈਂ ਕੱਲ ਹੀ ਉਹਨੂੰ ਦੱਸਣਾ ਜਾ ਕੇ ਗੁਆਂਢਣ ਨੂੰ। ਮੈਂ ਤੇ ਮੰਮੀ ਨਾਲ ਗੱਲ ਕੀਤੀ ਕਿ ਸਿੰਮੀ ਆਹ ਗੱਲਾਂ ਕਰਦੀ ਓ।
ਦੀਦੀ, ਤੁਸੀਂ ਝੂਠ ਨਾ ਬੋਲੋ, ਮੈਨੂੰ ਸਾਰਾ ਪਤਾ ਤੁਹਾਡਾ। ਤੁਸੀਂ ਗਵਾਂਢਣ ਨਾਲ ਗੱਲ ਕਰਕੇ ਆਏ ਹੋ। ਉਹ ਦੋਵੇਂ ਜਾਣੀਆਂ ਕਹਿੰਦੀਆਂ ਆਪਾਂ ਨਹੀਂ ਗੱਲ ਕੀਤੀ। ਦੱਸੋ ਫਿਰ ਤੀਜਾ ਬੰਦਾ ਕਿਹੜਾ ਹੋਰ?
ਚੱਲ ਆ ਹਾਂ ਮੇਰੇ ਨਾਲ, ਨਾਲੇ ਮੈਂ ਮੂੰਹ ਤੇ ਗੱਲ ਕਰਨੀ ਆ ਨਾ, ਮੇਰਾ ਮੈਨੂੰ ਝੂਠੀ ਬਦਨਾਮ ਕਰੀ ਜਾਣ ਦੀ। ਨਾਲੇ ਮੈਂ ਉਹਨੂੰ ਪੁੱਛਣੀ ਆ ਤੇਰੇ ਵੱਲ ਮੈਂ ਕਿਹੜੇ ਵੇਲੇ ਆਣ ਕੇ ਤੇ ਤੇਰੇ ਨਾਲ ਸਲਾਈ ਪੈ ਗਈ, ਮੈਂ ਨਾਲ ਗੱਲਾਂ ਦੱਸੀਆਂ ਤੈਨੂੰ।
ਦੀਦੀ, ਗੱਲ ਕਿਸੇ ਨੇ ਕੀਤੀ ਆ ਤੇ ਤਾਂ ਹੀ ਕਹਿਣ ਡਈ ਉਹ ਵੀ।
ਹੁਣ ਮੈਨੂੰ ਕੀ ਪਤਾ ਕਿੰਨੇ ਕੀਤੀ ਆ, ਮੈਂ ਆਪਣਾ ਝੂਠਾ ਨਾਂ ਥੋੜੀ ਲਾਉਣਾ। ਮੈਂ ਉਹਨੂੰ ਪੁੱਛਣੀ ਆ ਨਾ ਭਲਾ ਜਾ ਕੇ, ਤੇਰੇ ਲਾਗੇ ਮੈਂ ਕਿਹੜੇ ਵੇਲੇ ਆਣ ਕੇ ਬਹਿ ਗਈ ਆ।
ਦੀਦੀ, ਪਰ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਚੱਲ ਜੇ ਤੁਹਾਡੇ 'ਚ ਕੋਈ ਗੱਲਬਾਤ ਹੋ ਵੀ ਗਈ ਸੀ, ਤੁਹਾਨੂੰ ਕੀ ਲੋੜ ਸੀ ਘਰ 'ਚ ਮੰਮੀ ਹੁਣਾਂ ਨੂੰ ਦੱਸਣ ਦੀ?
ਤੇ ਫਿਰ ਮੈਂ ਦੱਸਣਾ ਨਹੀਂ ਸੀ? ਤੂੰ ਤੇ ਐਉਂ ਸਿਰ ਤੇ ਚੜੀ ਜਾਣ ਸੀ ਜਿੱਦਾਂ ਕੋਈ ਗੱਲ ਹੀ ਨਹੀਂ ਹੈਗੀ।
ਕਿੰਨੀ ਕੁ ਤੁਹਾਡੇ ਸਿਰ ਤੇ ਚੜ ਗਈ ਸੀ? ਕੀ ਕਹਿ ਤਾ ਸੀ ਮੈਂ ਤੁਹਾਨੂੰ?
ਸਿੰਮੀ, ਸਭ ਕੁਛ ਤੇ ਤੂੰ ਕਹਿ ਲਿਆ, ਹੋਰ ਵੀ ਕੁਛ ਜੇ ਰਹਿ ਗਿਆ ਕਹਿਣ ਵਾਲਾ ਉਹ ਵੀ ਕਹਿ ਲਾ। ਸੌਣ ਤੇ ਝੂਠੇ ਸੱਚੇ ਨਾਂ ਵੀ ਮੇਰੇ ਲਾਤੇ ਆ ਤੂੰ।
ਦੀਦੀ, ਝੂਠੇ ਸੱਚੇ ਤੁਸੀਂ ਮੇਰੇ ਨਾਲ ਆਏ ਆ, ਮੈਂ ਤੇ ਤੁਹਾਡਾ ਕੋਈ ਨਾਂ ਨਹੀਂ ਲਾਇਆ, ਠੀਕ ਆ?
ਨਾਲੇ ਮੈਂ ਤੇਰਾ ਝੂਠਾ ਸੱਚਾ ਕੀ ਲਾਇਆ? ਮੈਂ ਇਹੋ ਕਿਹਾ ਕਿ ਮੰਮੀ ਇਹ ਅੱਡ ਹੋਣ ਦੀ, ਨਾਲੇ ਤੂੰ ਅੱਡ ਹੋਣਾ ਕਿਉਂ ਆ? ਸੰਦੀਪ ਕਰਕੇ? ਉਹਨੇ ਤੇ ਕੱਲ ਨੂੰ ਚੱਲ ਜਾਣਾ ਵਾ, ਅਸੀਂ ਰਹਿਣਾ ਮੁੜ ਕੇ ਘਰ ਦੋਵਾਂ ਜਾਣੀਆਂ ਨੇ।
ਦੀਦੀ, ਮੈਨੂੰ ਨੀ ਵਾਰਾ ਖਾਂਦਾ, ਮੈਂ ਅੱਡ ਹੀ ਚੰਗੀ ਆ। ਜਿੱਥੇ ਏਦਾਂ ਗੱਲਾਂ ਕਰਦੇ ਹੋਣ ਨਾ ਮੈਨੂੰ, ਨਾਲੇ ਮੈਂ ਕੰਮ ਕਰਾਂ ਸਾਰਾ, ਨਾਲੇ ਤੁਸੀਂ ਮੈਨੂੰ ਗੱਲਾਂ ਕਰਦੀਆਂ ਹੀ।
ਸਿੰਮੀ, ਮੈਂ ਤੈਨੂੰ ਪਹਿਲੇ ਦਿਨ ਤੋਂ ਹੀ ਕਿਹਾ ਸੀ ਕਿ ਅਸੀਂ ਵੇਲਾ ਹੁਣ ਰਲ ਕੇ ਰਹਿਣ ਡੀਆਂ ਨਾ, ਜਿੱਦਣ ਆ ਗਈ ਨਾ ਸੰਦੀਪ ਉਦਣ ਹੀ ਵੇਖੀ ਸਾਡੇ 'ਚ ਲੜਾਈ ਪੈ ਜਾਣੀ, ਤੇ ਉਹੀ ਗੱਲ ਹੋਈ ਓ।
ਦੀਦੀ, ਹੁਣ ਤੁਹਾਨੂੰ ਸਾਰੀ ਸਮਝ ਆ ਗਈ ਆ। ਜਿੱਦਣ ਮੈਂ ਤੁਹਾਨੂੰ ਇਹ ਗੱਲ ਕਹਿਣ ਡਈ ਸੀ, ਤੁਸੀਂ ਕਿਉਂ ਨਹੀਂ ਸਮਝੇ?
ਤੇ ਮੈਨੂੰ ਕੀ ਪਤਾ ਤੂੰ ਇੱਕੋ ਵਾਰੀ ਇਹੋ ਗੱਲਾਂ ਕਰੀ ਜਾਣੀਆਂ।
ਤੁਹਾਨੂੰ ਹੀ ਸੰਦੀਪ ਨੇ ਭੜਕਾਇਆ ਸੀ ਨਾ, ਮੈਂ ਤਾਂ ਨਹੀਂ ਨਾ ਤੁਹਾਨੂੰ ਕੁਛ ਕਿਹਾ, ਤੁਸੀਂ ਮੇਰੇ ਦੁਆਲੇ ਹੋਏ ਆਣ ਕੇ।
ਸੰਦੀਪ ਨੇ ਮੈਨੂੰ ਕੀ ਭੜਕਾਉਣਾ ਸੀ? ਉਹ ਕਹਿੰਦੀ ਕਿ ਸਿੰਮੀ ਆਹ ਗੱਲਾਂ ਕਰਦੀ ਤੁਹਾਡੇ ਬਾਰੇ, ਤੇ ਮੈਨੂੰ ਫਿਰ ਗੁੱਸਾ ਆਇਆ, ਮੈਂ ਵੀ ਜਾ ਕੇ ਫਿਰ ਤੈਨੂੰ ਪੁੱਛਣਾ ਸੀ ਕਿ ਤੂੰ ਮੇਰੇ ਬਾਰੇ ਇਹ ਗੱਲਾਂ ਸੋਚਣੀ ਹੈ।
ਦੀਦੀ ਮੈਂ ਤਾਂ ਕੁਛ ਨਹੀਂ ਸੋਚਦੀ, ਮੈਂ ਤਾਂ ਚੰਗਾ ਹੀ ਤੁਹਾਡਾ ਸੋਚਦੀ ਸੀ।
ਇਹ ਨਹੀਂ ਹੁਣ ਮੈਨੂੰ ਸੰ-
ਇਹ ਤੁਹਾਨੂੰ ਸੰਦੀਪ ਨੇ ਸਾਰਾ ਕੁਝ ਝੂਠ ਬੋਲਿਆ ਵਾ।
ਤੇ ਸਿੰਮੀ ਹੁਣ ਇਹ ਨਹੀਂ ਮੈਨੂੰ ਪਤਾ ਕਿੰਨੇ ਸੱਚ ਬੋਲਿਆ ਕਿੰਨੇ ਝੂਠ ਬੋਲਿਆ, ਫਿਰ ਗੁੱਸੇ 'ਚ ਬੰਦੇ ਕੋ ਫਿਰ ਵੱਧ ਘੱਟ ਗੱਲਾਂ ਹੋ ਹੀ ਜਾਂਦੀਆਂ। ਤੂੰ ਨਹੀਂ ਕੀਤੀਆਂ ਮੈਨੂੰ? ਚੱਲ ਜੇ ਉਹ ਆਈ ਗਈ ਆ ਵਿਚਾਰੀ, ਦੋ ਚਾਰ ਦਿਨ ਰਹੂਗੀ, ਉਹਨੇ ਆਪੇ ਚੱਲ ਜਾਣਾ ਵਾ।
ਦੀਦੀ ਮੈਨੂੰ ਉਹਦਾ ਕੋਈ ਦੁੱਖ ਨਹੀਂ ਆ, ਉਹ ਜਦੋਂ ਮੈਨੂੰ ਪੈਂਦੀ ਹੈ ਨਾ ਅੱਗੋਂ ਤਾਂ ਕਰਕੇ ਮੈਨੂੰ ਗੁੱਸਾ ਚੜ੍ਹਦਾ ਵਾ। ਤੁਹਾਨੂੰ ਵੀ ਪਤਾ ਮੈਂ ਕਿੰਨੀ ਕੁ ਮਾੜੀ ਹਾਂ। ਦੀਦੀ ਅੱਗੇ ਵੀ ਤੁਸੀਂ ਮੇਰੇ ਨਾਲ ਹੀ ਰਹਿੰਦੇ ਹੋ, ਕਿੰਨਾ ਕੁ ਮੈਂ ਅੱਡ ਹੋਣ ਵਾਸਤੇ ਕਿਹਾ ਸੀ। ਜਦੋਂ ਮੰਮੀ ਤੇ ਸੰਦੀਪ ਮੈਨੂੰ ਇੰਨਾ ਬੁਰਾ ਸਮਝਦੇ ਆ ਨਾ, ਤਾਂ ਕਰਕੇ ਮੈਂ ਇਹ ਗੱਲ ਕਹੀ ਸੀ।
ਉਹ ਤੇ ਹੁਣ ਸਿੰਮੀ ਤੇਰੇ ਦਿਮਾਗ 'ਚ ਗੱਲ ਵੜ ਗਈ ਆ ਕਿ ਮੈਨੂੰ ਇਹ ਬੁਰਾ ਸਮਝਦੀਆਂ ਵਾ। ਹੁਣ ਤੂੰ ਇੱਕੋ ਗੱਲ ਰੱਟ ਲਾਈ ਆ ਕਿ ਮੈਂ ਅੱਡ ਹੀ ਹੋਣਾ ਵਾ।
ਚੱਲ ਦੀਦੀ ਮੈਂ ਸੋਚਨੀ ਆ, ਮੈਂ ਨਹੀਂ ਗੱਲ ਕਰਦੀ।
ਆਹੋ।
ਜੇ ਮੈਨੂੰ ਇਹ ਚੰਗਾ ਸਮਝਣ ਡੈ ਪਈ ਆ ਨਾ, ਮੈਂ ਕਦੀ ਵੀ ਨਾ ਅੱਡ ਹੋਵਾਂ।
ਜੇ ਤੂੰ ਸਹੀ ਹੋ ਗਈ ਨਾ, ਆਪੇ ਇਹਨਾਂ ਨੇ ਸਹੀ ਹੋ ਜਾਣਾ। ਤੂੰ ਚੰਗਾ ਬੋਲਣ ਡੈ ਪਈ, ਇਹਨਾਂ ਨੇ ਆਪੇ ਚੰਗੀਆਂ ਹੋ ਜਾਣਾ। ਜਦੋਂ ਤੂੰ ਹੀ ਖਰਾ ਬੋਲੇਂਗੀ ਤੇ ਅਗਲਿਆਂ ਨੇ ਵੀ ਉਦਾਂ ਹੀ ਕਰਨਾ।
ਚੱਲ ਦੀਦੀ ਵੇਖ ਲੈਂਦੇ ਆ, ਮੈਂ ਚੰਗੀ ਬਣ ਲੈਂਦੀ ਆ, ਕਿੰਨਾ ਕੁ ਮੇਰੇ ਨਾਲ ਚੰਗਾ ਰਹਿੰਦੀਆਂ ਵਾ।
ਆਹੋ। ਚੱਲ ਵੇਖ ਲਾ ਕਰਕੇ।
ਤੁਹਾਡੀ ਗੱਲ ਮੰਨਨੀ ਐ ਮੈਂ, ਇੱਕ ਵਾਰੀ ਮੈਂ ਵੇਖ ਲੈਂਦੀ ਆ।
ਆਹੋ ਵੇਖ ਲਾ। ਆਹੋ।
ਚਲੋ ਠੀਕ ਆ, ਫਿਰ ਮੈਂ ਰੋਟੀ ਬਣਾ ਲੈਂਦੀ ਹਾਂ।
ਆਹ ਚੱਲ ਮੈਂ ਤੇ ਜਾਣ ਕੇ ਕਰਨ ਡਈ ਆ। ਮੈਂ ਤੇ ਹੁਣ ਇਹਦੇ ਕੋਲ ਮਿੱਠੀ ਪਿਆਰੀ ਹੋ ਕੇ ਕੰਮ ਲੈਣਾ, ਇਹਨੂੰ ਪੁੱਛ ਪੁੱਛ ਕਰਾਂਗੀ, ਇਹਨੇ ਫੇਰ ਹੀ ਕਹਿਣਾ ਕਿ ਚੱਲ ਦੀਦੀ ਹੁਣ ਮੇਰੇ ਵੱਲ ਦੀ ਹੋ ਗਈ ਆ, ਸੰਦੀਪ ਤੇ ਮੇਰੇ ਵੱਲ ਦੀ ਹੈ ਹੀ ਆ। ਇਹਨੂੰ ਮੈਂ ਦੋ ਕੁ ਦਿਨ ਵੇਖਣਾ ਵਾ, ਇਹਨੂੰ ਮਿੱਠੇ ਪੋਚੇ ਪਾਉਂਗੀ ਤੇ ਇਹਨੇ ਫੇਰ ਹੀ ਮੇਰੇ ਵੱਲ ਦੀ ਹੋਣਾ, ਨਹੀਂ ਤੇ ਇਹਨੇ ਸਿਰ ਨੂੰ ਚੜ੍ਹਨਾ ਵਾ। ਇਹ ਤੇ ਐਉਂ ਮੱਛਰੀ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਵਾ ਇਹਨੂੰ। ਇਹ ਤੇ ਅੱਡ ਹੋ ਗਈ, ਸਾਰਾ ਕੰਮ ਤੇ ਮੈਨੂੰ ਕਰਨਾ ਪੈਣਾ ਵਾ। ਇਹਨੇ ਤੇ ਟੌਰ ਨਾਲ ਖਾਧੀਆਂ ਤੇ ਮਜ਼ੇ ਨਾਲ ਘੁੰਮਣ ਫਿਰਨ ਚੱਲ ਗਈ।
ਭਾਬੀ ਬੁਲਾਉਣ ਡੇ ਸੀ, ਕੰਮ ਹੀ?
ਬੁਲਾਉਣਾ ਕੀ ਸੰਦੀਪ, ਮੈਂ ਗਈ ਸਿੰਮੀ ਕੋ, ਇੱਥੇ ਬੈਠੀ ਹਾਂ ਬਾਹਰ, ਆਈ ਮੇਰੇ ਲਾਗੇ, ਆਂਦੀ ਤੁਸੀਂ ਕੀ ਰੌਲਾ ਪਾਤਾ ਜੇ ਮੈਂ ਤੁਹਾਡੇ ਨਾਲ ਗੱਲ ਕਰ ਹੀ ਦਿੱਤੀ ਕਿ ਮੈਂ ਅੱਡ ਹੋਣਾ ਵਾ, ਤੁਸੀਂ ਤੇ ਸਾਰੇ ਰੌਲਾ ਪਾਤਾ। ਮੈਂ ਕਿਹਾ ਸਾਰੇ ਕਿੱਥੇ ਰੌਲਾ ਪਾਇਆ, ਮੈਂ ਤੇ ਕਿਤੇ ਗਈ ਵੀ ਨਹੀਂ, ਘਰੇ ਰਹੀ ਆ।
ਰੌਲਾ ਤੇ ਕਿਸੇ ਨੇ ਵੀ ਨਹੀਂ ਪਾਇਆ, ਗਵਾਂਢੀਆਂ ਨੂੰ ਤੇ ਆਪ ਦੱਸਦੇ ਫਿਰਦੇ ਆ।
ਆਹੋ। ਉਹ ਤੇ ਭੈਣਾ ਕਿੱਥੇ ਚੜੀ ਤੇ ਕਿੱਥੇ ਉਤਰੀ, ਬੜਾ ਬੋਲੀ, ਕਹਿੰਦੀ ਮੈਂ ਤੇ ਅੱਡ ਹੋਣਾ ਹੀ ਹੋਣਾ ਵਾ।
ਮੈਨੂੰ ਤਾਂ ਸਗੋਂ ਮੰਮੀ ਨੇ ਵੀ ਨਹੀਂ ਦੱਸਿਆ ਕਿ ਸਿੰਮੀ ਨੇ ਇੰਨੀ ਗੱਲ ਕਹੀ ਆ, ਤੇ ਗਵਾਂਢਣ ਨੇ ਦੱਸਿਆ ਕਿ ਸਿੰਮੀ ਤੁਹਾਡੀ ਅੱਡ ਹੋਣ ਡਈ ਆ।
ਅੱਛਾ।
ਮੈਂ ਤੇ ਸੁਣ ਕੇ ਹੈਰਾਨ ਰਹਿ ਗਈ। ਮੈਂ ਹਾਂ ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਜਦੋਂ ਮੈਂ ਆ ਕੇ ਮੰਮੀ ਨੂੰ ਪੁੱਛਿਆ ਨਾ, ਮੰਮੀ ਕਹਿੰਦੇ ਮੈਂ ਨਹੀਂ ਗੱਲ ਕੀਤੀ, ਇਹ ਕਹਿੰਦੀ ਮੈਂ ਨਹੀਂ ਗੱਲ ਕੀਤੀ, ਤੁਸੀਂ ਕਹਿੰਦੇ ਮੈਂ ਨਹੀਂ ਕੀਤੀ, ਫਿਰ ਉਹਨੂੰ ਕਿੱਦਾਂ ਪਤਾ ਲੱਗ ਗਿਆ? ਇਹ ਮਾਣ ਕਰਦੇ ਆ ਮੇਰਾ ਘਰ ਵਾਲਾ ਨੌਕਰੀ ਕਰਦਾ ਵਾ, ਇਸੇ ਗੱਲ ਦਾ ਮਾਣ ਵਾ ਇਹਨੂੰ ਕਿ ਮੇਰੀ ਗੱਲ ਮੰਨ ਹੀ ਲੈਣੀ ਇਹਨਾਂ ਨੇ, ਤਾਂ ਕਰਕੇ ਕਰਦੇ ਆ ਕਿ ਇਹਨਾਂ ਕੋਲ ਚਾਰ ਪੈਸੇ ਜੋ ਹੈਗੇ ਆ, ਤਾਂ ਗੱਲਾਂ ਆਉਂਦੀਆਂ ਸਿੰਮੀ ਭਾਬੀ ਨੂੰ।
ਤੇ ਸੰਦੀਪ ਸਾਡੇ ਕਿਹੜੇ ਨਹੀਂ ਕਮਾਉਂਦੇ, ਜੇ ਇਹਦੇ ਕੋਲ ਚਾਰ ਪੈਸੇ ਵੱਧ ਆ ਤੇ ਸਾਡੇ ਕੋਲ ਹੈ ਨਹੀਂ, ਅਸੀਂ ਵੀ ਖਾ ਕੇ ਹੀ ਸੌਂਦੇ, ਅਸੀਂ ਭੁੱਖੇ ਤੇ ਨਹੀਂ ਸੌਂਦੇ। ਇਹਨੂੰ ਪਤਾ ਨਹੀਂ ਕਾਹਦਾ ਮਾਣ ਚੜਿਆ। ਮੈਂ ਤੈਨੂੰ ਕਿਹਾ, ਮੈਂ ਕਿਹਾ ਠੰਡੇ ਦਿਮਾਗ ਨਾਲ ਸੋਚ ਲਾ, ਤੂੰ ਹੀ ਪਛਤਾਉਣਾ ਵਾ ਮੁੜ ਕੇ। ਆਂਦੀ ਮੈਂ ਸੋਚ ਲੈਨੀ, ਵੇਖੋ ਹੁਣ ਕੀ ਕਰਦੀ। ਸੰਦੀਪ ਹੁਣ ਦੋਵੇਂ ਭਰਾ ਇਕੱਠੇ ਆ, ਨਾਲੇ ਕੋਈ ਚੀਜ਼ ਵੀ ਬਣ ਜਾਂਦੀ ਆ, ਅੱਡ ਹੋ ਗਈ ਪਤਾ ਫੇਰ ਲੱਗਣਾ ਮੈਨੂੰ ਕਿ ਚੀਜ਼ਾਂ ਕਿੱਦਾਂ ਬਣਦੀਆਂ ਵਾ।
ਮੈਂ ਤਾਂ ਸਗੋਂ ਮਾੜੀ ਚੰਗੀ ਬੋਲਦੀ ਨਹੀਂ।
ਮੈਨੂੰ ਆਪ ਹੀ ਨਹੀਂ ਬੁਲਾਉਂਦੇ ਉਹ, ਪਤਾ ਨਹੀਂ ਕਿਹੜੀ ਗੱਲੋਂ ਮੂੰਹ ਵਟਿਆ ਵਾ।
ਉਹੀ ਉਦਣ ਦੀ ਗੱਲ ਤੋਂ ਕਿ ਇਹਨੇ ਸਾਰੇ ਰੌਲਾ ਪਾਤਾ। ਮੰਮੀ ਮੈਂ ਕਿਹਾ ਮੰਮੀ ਨੂੰ ਦੱਸਣਾ ਨਹੀਂ, ਮੰਮੀ ਨੂੰ ਕਿੱਥੋਂ ਪਤਾ ਲੱਗਣਾ? ਮੈਂ ਸਗੋਂ ਆਪ ਦੱਸਤਾ ਚੰਗਾ, ਉਹਨੇ ਕਹਿਣਾ ਕਿ ਮੈਨੂੰ ਬਾਹਰੋਂ ਪਤਾ ਲੱਗਣ ਡਿਆ ਤੁਸੀਂ ਆਹ ਗੱਲਾਂ ਘਰ 'ਚ ਕਰਨੀਆਂ ਜੀ।
ਨਾਲੇ ਇੱਕ ਪਾਸੇ ਕਹਿੰਦੇ ਮੈਂ ਅੱਡ ਹੋਣਾ ਵਾ ਤੇ ਮੰਮੀ ਨੂੰ ਤੇ ਪਤਾ ਲੱਗਣਾ ਸੀ ਨਾ।
ਆਹੋ, ਅੱਡ ਤੇ ਉਹਨੇ ਹੀ ਕਰਨਾ, ਆਪੇ ਥੋੜੀ ਹੋ ਜਾਣਾ ਵਾ।
ਕੋਈ ਗੱਲ ਨਹੀਂ, ਜੇ ਇਦਾਂ ਚਾਹੁੰਦੇ ਆ ਨਾ ਤੇ ਕਰ ਦੋ ਅੱਡ।
ਆਹੋ, ਇਹ ਵੀ ਵੇਖ ਲੈ ਨਜ਼ਾਰਾ ਅੱਡ ਹੋ ਕੇ।
ਜੇ ਇਹ ਗੱਲ ਕਰਨ ਡੇ ਆ ਨਾ, ਕੋਈ ਗੱਲ ਨਹੀਂ, ਫਿਰ ਤਿੰਨ ਹਿੱਸੇ ਹੋਣਗੇ, ਹੋਲਣ ਵੱਖ ਜਿੰਨਾ ਕੁ ਹੋਣਾ ਵਾ।
ਆਪੇ ਵੇਖੀ ਇਹ ਵੀ ਗੱਲ ਸੁਣ ਲਈ ਤੇ ਵੇਖੀ ਨੂੰ ਇਹ ਵੀ ਹੋਲ ਪੈਣੇ ਆ ਕਿ ਇਹਨੇ ਆਹ ਗੱਲ ਕਰਤੀ ਆ।
ਮੈਂ ਤੇ ਫਿਰ ਆਪਣਾ ਹਿੱਸਾ ਖੜਨਾ ਹੀ ਆ।
ਆਹੋ, ਫਿਰ ਕੀ ਕਰ ਲੂਗੀ ਇਹ? ਸੰਦੀਪ ਅੱਜ ਤੇ ਇਹਨੇ ਅੱਡ ਹੋਣ ਵਾਲੀ ਗੱਲ ਕੀਤੀ ਆ, ਹੈ ਕੱਲ ਨੂੰ ਇੱਕ ਹੋਰ ਗੱਲ ਕਰੇਗੀ ਕਿ ਮੇਰੀ ਅੱਡ ਹੋਣ ਵਾਲੀ ਵੀ ਮੰਨ ਲਈ ਆ ਤੇ ਹੋਰ ਵੀ ਮੰਨ ਲੈਣੀ ਆ। ਨਾਲੇ ਲੋਕਾਂ ਨੇ ਤਮਾਸ਼ਾ ਵੇਖਣਾ, ਹੋਰ ਤੇ ਨਹੀਂ ਕੋਈ ਗੱਲ, ਲੋਕਾਂ ਨੇ ਤਮਾਸ਼ਾ ਵੇਖਣਾ।
ਲੋਕੀ ਤੇ ਅੱਗੇ ਤਮਾਸ਼ਾ ਵੇਖਣ ਹੀ ਡਏ ਆ, ਵੇਖਣਾ ਕੀ ਆ।
ਆਹੋ, ਅੱਗੇ ਤੇ ਲੋਕਾਂ ਦੀਆਂ ਸੁਣੀਆਂ, ਫਿਰ ਸਾਡੇ ਘਰ ਵੀ ਹੋਣੀਆਂ ਗੱਲਾਂ ਇਹੋ ਜਿਹੀਆਂ।
ਜੇ ਇਹਨੂੰ ਗਵਾਂਢਣ ਨੂੰ ਪਤਾ ਲੱਗ ਗਿਆ ਵਾ ਤੇ ਇਹਨੇ ਭਲਾ ਹੋਰ ਕਿਸੇ ਨੂੰ ਨਾ ਦੱਸਿਆ ਹੋਊਗਾ?
ਆਹੋ।
ਇਹ ਗੱਲ ਤੇ ਹੋ ਨਹੀਂ ਸਕਦੀ।
ਨਾ ਇਹਦੇ ਆਹੋ, ਇਹਦੇ ਢਿੱਡ 'ਚ ਤੇ ਗੱਲ ਨਹੀਂ ਪਚਦੀ।
ਚਲੋ ਕੋਈ ਗੱਲ ਨਹੀਂ, ਵੇਖਦੇ ਆ ਕੀ ਕਰਨਾ ਫਿਰ।
ਆਹੋ। ਆਹੋ, ਨਹੀਂ ਤੇ ਤੂੰ ਆਹੋ।
ਕੁਝ ਸੋਚਦੇ ਸਮਝਦੇ ਹੈ ਨਹੀਂ ਆ, ਮੂੰਹ ਚੁੱਕ ਕੇ ਕਹਿਤਾ ਮੈਂ ਅੱਡ ਹੋਣਾ ਵਾ।
ਤੂੰ ਕਰੀ ਸਰਜੀਤ ਭਾਈ ਨਾਲ ਗੱਲ, ਜੇ ਮੈਂ ਕੀਤੀ ਤੇ ਕਹਿਣਾ ਪਤਾ ਨਹੀਂ ਇਹਨਾਂ ਨੇ ਕੀ ਵਧਾ ਚੜਾ ਕੇ ਦੱਸਦਾ। ਤੂੰ ਘਰ ਦੀ ਸਾਂਝੀ ਆ, ਤੇਰਾ ਗੁੱਸਾ ਨਹੀਂ ਕਰਨਾ ਭੈਣ ਦਾ।
ਕੋਈ ਗੱਲ ਨਹੀਂ, ਮੈਂ ਕਰਦੀ ਆ ਵੀਰੇ ਨੂੰ ਫੋਨ, ਕੁਝ ਨਾ ਕੁਝ ਦੱਸਣਗੇ ਹੀ ਨਾ।
ਆਹੋ। ਆਹੋ। ਆਹੋ, ਨਾਲੇ ਇਹਨੂੰ ਸਮਝਾਉਣਗੇ ਥੋੜਾ ਬਹੁਤਾ।
ਚਲੋ ਕੋਈ ਗੱਲ ਨਹੀਂ।
ਆਹੋ। ਲੈ ਹੁਣ ਸੰਦੀਪ ਨੇ ਵੀ ਕਹਿ ਤਾ ਕਿ ਮੈਂ ਵੀ ਆਪਣਾ ਹਿੱਸਾ ਲੈ ਕੇ ਜਾਊਂਗੀ। ਸਾਰਿਆਂ ਨੇ ਹੀ ਆਪੋ ਆਪਣੇ ਹਿੱਸੇ ਲੈ ਲਏ ਤੇ ਸਾਡੇ ਹਿੱਸੇ ਕੀ ਆਉਣਾ ਵਾ? ਇਹ ਤੇ ਨਵਾਂ ਹੀ ਸਿਆਪਾ ਪੈ ਗਿਆ ਵਾ। ਨਾ ਇਹ ਗੱਲਾਂ ਕਰਦੀ ਅੱਡ ਹੋਣ ਵਾਲੀਆਂ ਤੇ ਨਾ ਇਹ ਸਿਆਪਾ ਪੈਣਾ ਸੀ। ਉਹਨੇ ਵੀ ਚੁੱਪ ਕਰਕੇ ਆਪਣੇ ਸਹੁਰੇ ਤੁਰ ਜਾਣਾ ਸੀ। ਅੱਜ ਤੇ ਕੁੜੀ ਨੇ ਹਿੱਸਾ ਮੰਗਿਆ, ਫਿਰ ਮੰਮੀ ਵੀ ਕਹੂਗੀ ਕਿ ਮੇਰਾ ਵੀ ਹਿੱਸਾ ਵੱਖਰਾ ਕਰੋ, ਤੇ ਉਹ ਹਿੱਸਾ ਜਿਹਨੇ ਆਪਣੀ ਕੁੜੀ ਨੂੰ ਦੇਤਾ ਤੇ ਸਾਨੂੰ ਕੀ ਦੇਣਾ ਵਾ? ਅਸੀਂ ਤੇ ਕਾਹੇ ਜੋਗੇ ਨਹੀਂ ਰਹਿ ਜਾਣਾ। ਸਿੰਮੀ ਤੇ ਦਿਮਾਗ ਤੋਂ ਸੋਚਦੀ ਨਹੀਂ ਆ, ਇਹਨੇ ਤੇ ਘਰ ਦਾ ਬੇੜਾ ਗਰਕ ਕਰ ਦੇਣਾ ਵਾ। ਇਹ ਤੈਨੂੰ ਬਸ ਚਾਅ ਚੜਿਆ ਅੱਡ ਹੋਣਾ, ਅੱਡ ਸੌਖਾ ਹੋਇਆ ਜਾਣਾ ਵਾ? ਸਾਰੇ ਪਾਸੇ ਸੋਚਣੇ ਪੈਂਦੇ ਆ। ਪਤਾ ਨਹੀਂ ਇਹਨੇ ਕੀ ਸੋਚ ਲਿਆ ਵਾ।
ਯਾਰ ਨਾਲ ਦੀ ਤੇਰੀ ਗਈ ਆ ਕਿਤੇ? ਨਾਲ ਦੀ ਮੇਰੀ ਦੱਸਣ ਦੀ ਵੀ ਵੇਖੀ ਨਹੀਂ ਕਿਤੇ।
ਉਹ ਪਤਾ ਗੱਲ ਕੀ ਆ ਲਵਲੀ, ਉਹ ਗਈ ਆ ਪੇਕੇ ਰੁੱਸ ਕੇ।
ਹਾਂ। ਪੇਕੇ? ਕਿਉਂ, ਕੀ ਗੱਲ ਹੋਈ ਆ?
ਹੋਰ ਕੀ ਆ ਯਾਰ, ਦੱਸਾਂ ਹੁਣ ਤੈਨੂੰ ਮੈਂ ਕੀ, ਤੂੰ ਕਿਹੜਾ ਬਗਾਨਾ ਵਾ। ਮੇਰੀ ਭਾਬੀ ਤੇ ਮੇਰੀ ਮੰਮੀ ਨਾ ਉਹਨੂੰ ਉਹਦੇ ਘਰੋਂ ਕੱਢਣ ਡੇ ਸੀ।
ਹੂੰ। ਆਹੋ। ਅੱਛਾ।
ਲੜਦੀਆਂ ਹੋਣੀਆਂ ਕਿਤੇ ਯਾਰ, ਅੱਗੋਂ ਉਹਦੀ ਮਾਂ ਆ ਗਈ ਕਿਤੇ ਤੇ ਉਹ ਲੈ ਗਈ ਕਿਤੇ ਨਾਲ ਹੀ।
ਹੂੰ।
ਹੁਣ ਤੂੰ ਵੀ ਦੱਸ।
ਤੇ ਕਿਹੜੀ ਗੱਲੋਂ ਲੜਦੀਆਂ ਸੀ?
ਉਹ ਯਾਰ ਲੜਨਾ ਕਿਹੜੀ ਗੱਲੋਂ ਆ, ਉਹ ਕਹਿੰਦੀ ਆ ਮੈਨੂੰ ਹਿੱਸਾ ਦਿਓ ਮੇਰਾ, ਇਹ ਕਹਿੰਦੇ ਦੇਣਾ ਹੀ ਕੱਖ ਨਹੀਂ ਆ।
ਅੱਛਾ। ਨਹੀਂ, ਇਹ ਤੇ ਗੱਲ ਗਲਤ ਹੋਣਾ ਯਾਰ।
ਉਹ ਮੈਂ ਤਾਂ ਆਪਣੀ ਮੰਮੀ ਨਾਲ ਵੀ ਗੱਲ ਕਰਕੇ ਵੇਖ ਲਈ ਆ, ਕਹਿੰਦੀ ਜੋ ਦੇਣਾ ਨਾ ਮੈਂ ਸਭ ਤੋਂ ਵੱਡੇ ਨੂੰ ਦੇਣਾ ਵਾ, ਤੈਨੂੰ ਪੈਲੀ ਬਣੀ ਤੋਂ ਕੋਈ ਹਿੱਸਾ ਨਹੀਂ ਦੇਣਾ।
ਹੂੰ। ਨਹੀਂ ਦੇਣਾ ਕਿਉਂ ਨਹੀਂ ਆ, ਵਜ੍ਹਾ ਕੀ ਆ, ਪਤਾ ਤੇ ਲੱਗੇ।
ਉਹ ਕੀ ਪਤਾ ਯਾਰ, ਭਾਬੀ ਦੇ ਹੱਥੇ ਚੜੀ ਆ, ਜਿੱਦਾਂ ਭਾਬੀ ਕਹਿੰਦੀ ਆ ਉਦਾਂ ਹੀ ਕਰਦੀ ਮੰਮੀ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਤੁਹਾਡੇ ਘਰ ਦੀ। ਦੱਸ, ਹਿੱਸਾ ਇੱਕੋ ਨੂੰ ਦੇਣਾ, ਦੂਜੇ ਨੂੰ ਦੇਣਾ ਹੀ ਨਹੀਂ, ਤੇ ਫਿਰ ਨਾਲ ਦੀ ਤੇਰੀ ਨੇ ਤੇ ਚੀਕਣਾ ਹੀ ਆ।
ਉਹ ਚੀਕਣਾ ਹੀ ਆ, ਇੱਕ ਉਹਨੂੰ ਕਹਿੰਦੀਆਂ ਵਾ ਵੀ ਦਾਜ ਲੈ ਕੇ ਆਵੇ। ਪਹਿਲੋਂ ਮਨਾ ਕੀਤਾ ਸੀ ਨਾ, ਸਾਰਿਆਂ ਨੂੰ ਪਤਾ ਜਦੋਂ ਵਿਆਹ ਹੋਇਆ ਸੀ ਇਹਨਾਂ ਮਨਾ ਕੀਤਾ ਤੇ ਉਦੋਂ ਕਹਿੰਦੇ ਸੀ ਆਪਾਂ ਦਾਜ ਨਹੀਂ ਆ ਲੈਣਾ।
ਆਹੋ। ਹੂੰ ਹੂੰ
ਹੁਣ ਦੱਸ ਕੀ ਕਰੀਏ ਫਿਰ?
ਨਹੀਂ, ਜੇ ਦਾਜ ਦੇ ਇੰਨੇ ਲਾਲਚੀ ਸੀ ਤੇ ਉਦੋਂ ਹੀ ਉਹਨਾਂ ਨੂੰ ਕਹਿ ਦਿੰਦੇ, ਅਗਲੇ ਸੋਚ ਵਿਚਾਰ ਕੇ ਵਿਆਹ ਕਰਦੇ ਵੀ ਅਸੀਂ ਉੱਥੇ ਕੁੜੀ ਵਿਆਹੁਣੀ ਆ ਕਿ ਨਹੀਂ ਵਿਆਹੁਣੀ।
ਉਹ ਭਰਾਵਾ ਉਹ ਤਗੜੇ ਆ, ਉਹ ਦੇਣ ਨੂੰ ਵੀ ਤਿਆਰ ਵਾ, ਪਰ ਕਹਿੰਦੇ ਹੁਣ ਨਹੀਂ ਦੇਣਾ ਜਿੱਦਾਂ ਇਹ ਕਰਦੀਆਂ।
ਹੂੰ ਮੈਂ ਤਾਂ ਤੈਨੂੰ ਇੱਕ ਸਲਾਹ ਹੋਰ ਦਿੰਨਾ, ਤੂੰ ਏਦਾਂ ਕਰ ਹਾਂ, ਉੱਥੇ ਚੱਲ ਜਾ ਸਹੁਰੇ।
ਉਹ ਯਾਰ ਉਹ ਵੀ ਇਹੋ ਗੱਲ ਕਹਿੰਦੀ ਆ, ਕਹਿੰਦੀ ਇੱਥੇ ਆ ਜਾ।
ਅੱਛਾ।
ਹੁਣ ਦੱਸ ਦੋ ਭਰਾ ਉੱਥੇ ਹੈਗੇ ਉਹਦੇ, ਹੁਣ ਮੈਂ ਕਿੱਦਾਂ ਰਹਿਣ ਡਿਆ ਉੱਥੇ ਜਾ ਕੇ ਯਾਰ?
ਹੂੰ ਮੇਰੀ ਗੱਲ ਸੁਣ, ਜੇ ਤੇ ਉਹ ਸਹਿਮਤ ਵਾ ਨਾ ਤੇ ਰਹਿਣ 'ਚ ਕੋਈ ਹਰਜ ਨਹੀਂ ਆ, ਲੋਕੀ ਰਹਿੰਦੇ ਹੀ ਆ।
ਉਹ ਤੈਨੂੰ ਵੀ ਪਤਾ ਸਹਿਮਤ ਪਤਾ ਕੌਣ ਕੌਣ ਵਾ, ਸੰਦੀਪ ਤੇ ਉਹਦੀ ਮਾਂ।
ਹੂੰ ਹੂੰ
ਭਰਜਾਈਆਂ ਕਦੀ ਸਹਿਮਤ ਹੋਣਗੀਆਂ ਇਹ ਗੱਲ ਨੂੰ?
ਨਹੀਂ, ਉਹ ਤੇ ਬਹਿ ਕੇ ਗੱਲ ਕਰਨੀ ਪੈਣੀ ਆ ਨਾ। ਇਹ ਥੋੜਾ ਵਾ ਵੀ ਤੂੰ ਆਪਣੀ ਮਰਜ਼ੀ ਨਾਲ ਉੱਥੇ ਚੱਲ ਜਾਣਾ। ਸਾਰੇ ਟੱਬਰ ਨੂੰ ਉੱਥੇ ਭਾਲੀ ਤੇ ਉਹਨਾਂ ਨੂੰ ਪੁੱਛੀ, ਕੋ ਨਾ ਕੋ ਤੇ ਤੈਨੂੰ ਦੱਸਣਗੇ ਹੀ।
ਉਹੀ ਤੇ ਗੱਲ ਵਾ ਯਾਰ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕੀ ਕਰਾਂ ਹੁਣ ਯਾਰ।
ਤੇ ਜੇ ਮਾਤਾ ਨੇ ਇਹੋ ਫੈਸਲਾ ਲਿਆ ਵਾ ਨਾ, ਫੇਰ ਨਹੀਂ ਨਿਬੇੜਾ ਹੋਣਾ, ਫੇਰ ਤੇ ਲੜਾਈ ਰਹਿਣੀ ਆ ਘਰ ਦੇ ਵਿੱਚ।
ਹੁਣ ਦੱਸ ਕਰੀਏ ਤੇ ਕਰੀਏ ਕੀ ਫਿਰ ਯਾਰ? ਹੁਣ ਤੂੰ ਸਮਝਾਵੇਂ ਯਾਰ ਆ ਕੇ, ਨਹੀਂ ਤੇ ਮੰਮੀ ਨੂੰ ਕਿਸੇ ਦਿਨ।
ਚੱਲ ਵੇਖ ਲਾ, ਮੈਨੂੰ ਫੋਨ ਕਰੀ ਜਦੋਂ ਤੂੰ ਵੀ ਘਰ ਹੋਏਗਾ ਨਾ।
ਉਹ ਮੈਂ ਤੇ ਮੱਥਾ ਮਾਰ ਕੇ ਵੇਖ ਲਿਆ ਵਾ। ਮੈਂ ਇੱਕ ਦਿਨ ਨਾ ਬੜੇ ਪਿਆਰ ਨਾਲ ਕਹਿਣ ਡਿਆ ਸੀ ਮੰਮੀ ਚੱਲ ਜਿੱਦਾਂ ਵੀ ਹੈਗਾ ਵਾ ਤੂੰ ਆਪਣਾ ਹਿੱਸਾ ਰੱਖ ਲਾ, ਤੂੰ ਉਧਰ ਰਹਿ ਲਾ, ਮੈਨੂੰ ਤੀਜਾ ਹਿੱਸਾ ਤਾਂ ਦੇ।
ਹੂੰ ਆਹੋ। ਓਏ ਆਹੋ, ਜੋ ਬਣਦਾ ਵਾ ਉਹ ਤੇ ਫੜਾ।
ਉਹ ਵੀ ਗੱਲ ਨੂੰ ਨਹੀਂ ਮੰਨਦੀ ਯਾਰ।
ਤੇ ਘਰ ਘੁਰ ਵੱਲੋਂ ਕੀ ਆਂਦੀ ਆ?
ਸਭ ਕੁਝ ਕਹਿੰਦੇ ਉਹਨੂੰ ਦੇਣਾ ਵਾ, ਤੈਨੂੰ ਕੱਖ ਨਹੀਂ ਦੇਣਾ। ਜਿੱਦਾਂ ਭਾਬੀ ਕਹਿੰਦੀ ਆ ਨਾ ਉਦਾਂ ਹੀ ਹੋਣ ਡਿਆ ਘਰ 'ਚ।
ਤੇ ਤੂੰ ਏਦਾਂ ਕਰ ਹਾਂ, ਰਿਸ਼ਤੇਦਾਰ ਇਕੱਠੇ ਕਰ।
ਮੈਨੂੰ ਤੇ ਇਹੋ ਸਮਝ ਨਹੀਂ ਆਉਂਦੀ ਯਾਰ, ਰਿਸ਼ਤੇਦਾਰ ਕਿੰਨੇ ਕੁ ਚੰਗੇ ਆ ਸਾਡੇ।
ਤੂੰ ਯਾਰ ਮੈਨੂੰ ਫੋਨ ਕਰੀ ਤੇ ਮੈਂ ਸਮਝਾਉਂਗਾ ਆਣ ਕੇ ਵੀ ਨਾ ਧੱਕਾ ਕਰ ਮੁੰਡੇ ਦੇ ਨਾਲ।
ਚੱਲ ਚੱਲ ਇਦਾਂ ਕਰਕੇ ਵੇਖ ਲਾਂਗੇ।
ਮੈਂ ਉਹਨੂੰ ਡਰਾਵਾ ਪਾਉਂਗਾ ਵੀ ਜੇ ਕੱਲ ਨੂੰ ਮੁੰਡੇ ਨੇ ਕੁਛ ਕਰ ਕੁਰ ਲਿਆ ਤੇ ਫੇਰ ਕੀ ਲੱਭ ਲੇਂਗੀ?
ਆਹੋ ਗੱਲ ਤੇ ਤੇਰੀ ਠੀਕ ਵਾ।
ਫੇਰ ਜੋ ਚੀਕਾਂ ਮਾਰ ਮਾਰ ਰੋਣਾ ਵਾ ਤੇ ਤੂੰ ਉਹਨੂੰ ਬਣਦਾ ਹਿੱਸਾ ਦੇ।
ਉਹੀ ਗੱਲ ਆ, ਬਾਅਦ ਚ ਇਹੋ ਜਿਹੀਆਂ ਰੋਂਦੀਆਂ ਹੁੰਦੀਆਂ ਵਾ।
ਆਹੋ।
ਹੁਣ
ਤੇ ਤੈਨੂੰ ਪਤਾ ਹੀ ਆ, ਜਦੋਂ ਬੰਦੇ ਨੂੰ ਗੁੱਸਾ ਚੜਿਆ ਹੋਵੇ ਨਾ, ਬੜਾ ਕੁਝ ਹੋ ਜਾਂਦਾ ਵਾ।
ਬਾਕੀ ਗੱਲ ਇਹ ਆ, ਘਰ ਦਾ ਸਮਾਨ ਹੀ ਜਿਹੜਾ, ਹੁਣ ਭਾਬੀ ਦਾ ਦਾਜ ਆਇਆ ਤੈਨੂੰ ਵੀ ਪਤਾ ਨਾ ਆਇਆ ਹੈ ਹਨਾ।
ਹੂੰ ਆਹੋ, ਉਹ ਤੇ ਆਇਆ ਸੀ।
ਪਹਿਲੋਂ ਕਹਿੰਦੀ ਜਿੱਦਾਂ ਮਰਜ਼ੀ ਵੇਖਿਆ ਨਾ ਚੱਲਦਾ ਰਿਹਾ ਨਾ ਦੋਵਾਂ ਦਾ, ਹੁਣ ਕਹਿੰਦੀ ਮੈਂ ਹੱਥ ਨਹੀਂ ਲਾਉਣ ਦੇਣਾ।
ਹੂੰ ਓਏ ਉਹ ਦੋਵਾਂ ਦੀ ਫਿਰ ਰਲੀ ਭੁਗਤ ਵਾ।
ਦੋਵੇਂ ਰਲੀਆਂ ਵਾਂਗੇ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਉਹਨੂੰ ਭਾਬੀ ਨੂੰ ਤੇ ਲਿਆ ਜਾ ਕੇ।
ਉਹ ਉਹ ਕਹਿੰਦੀ ਮੈਂ ਨਹੀਂ ਆਉਣਾ, ਇਹ ਦੋਵੇਂ ਜਣੀਆਂ ਆ ਕੇ ਨਾ ਮਾਫੀ ਨਾ ਮੰਗਣਗੀਆਂ। ਕਿੱਦਾਂ ਆ ਜੇ ਫਿਰ ਹੁਣ ਉਹ ਵੀ ਉਹਨੂੰ ਧੱਕੇ ਮਾਰ ਕੇ ਘਰੋਂ ਕੱਢਣ ਦੇ ਸੀ। ਉਹਦੀ ਮਾਂ ਕਹਿੰਦੀ ਨਹੀਂ ਮੈਂ ਜਾਣ ਦੇਣਾ।
ਉਹ ਆਹੋ, ਮੇਰੇ ਅੱਖਾਂ ਸਾਹਮਣੇ ਉਹਨੇ ਵੇਖਿਆ ਵਾ ਤੇ ਹੁਣ ਕਿੱਦਾਂ ਦਵੇ ਉਹਨੂੰ।
ਉਹ ਡਰਦੀ ਆ ਕਿ ਫਿਰ ਇੱਥੇ ਮੈਂ ਭੇਜਤੀ ਨਾ, ਇਹਨਾਂ ਉਹੀ ਕੰਮ ਕਰਨਾ ਵਾ।
ਚੱਲ ਤੂੰ ਮੈਨੂੰ ਫੋਨ ਕਰੀਂ ਯਾਰ, ਮੈਂ ਮਾਤਾ ਨੂੰ ਸਮਝਾਉਂਗਾ ਆਣ ਕੇ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਮੈਂ ਕਰੂੰਗਾ ਫੋਨ ਤੈਨੂੰ।
ਠੀਕ ਆ। ਆਹੋ, ਮੈਨੂੰ ਕਰੀਂ ਫੋਨ। ਚੱਲ ਠੀਕ ਆ ਫਿਰ। ਹੈਂ।
ਠੀਕ ਹੈ ਠੀਕ।
ਹੁਣ ਮੈਨੂੰ ਸਮਝ ਨਹੀਂ ਆਉਣ ਦੀ ਮੈਂ ਕਰਾਂ ਤੇ ਕਰਾਂ ਕੀ। ਗਵਾਂਢੀਆਂ 'ਚ ਵੀ ਪਤਾ ਲੱਗ ਗਿਆ ਹੁਣ ਵੀ ਇਹਨਾਂ ਦੇ ਘਰ ਨਾ ਆਹ ਕੰਮ ਹੋਇਆ ਵਾ, ਤੇ ਹੁਣ ਕਿਹਦੇ ਕਰਕੇ ਡਿਆ ਵਾ? ਸਭ ਕੁਝ ਮੇਰੀ ਮਾਂ ਕਰਕੇ। ਵੀ ਦੋ ਭਰਾਵਾਂ ਹੀ, ਦੋਵਾਂ ਭਰਾਵਾਂ 'ਚ ਨਾ ਬਰਾਬਰ ਹਿੱਸਾ ਵੰਡੇ। ਯਾਰ ਮੈਂ ਇਦਾਂ ਕਰਦਾ ਵਾਂ, ਲਵਲੀ ਵਾਲੀ ਗੱਲ ਵੀ ਠੀਕ ਵਾ, ਚੁੱਪ ਕਰਕੇ ਨਾ ਸਹੁਰੇ ਚੱਲ ਜੰਨਾ ਵਾ, ਇਹੋ ਹੀ ਹੱਲ ਵਾ। ਹੋਰ ਇੱਥੇ ਕੀ ਕਰਨਾ ਵਾ? ਇੱਥੇ ਕਿਹੜਾ ਕੁਝ ਮਿਲਣਾ ਵਾ? ਚੁੱਪ ਕਰਕੇ ਨਾ ਸਵੇਰੇ ਉਧਰ ਹੀ ਚੱਲ ਜੰਨਾ ਵਾ।